Rupinder ਰੀੜ੍ਹ ਦੀ ਹੱਡੀ ਦੀ ਮੁਸ਼ਕਿਲ ਹੈਗੀ ਹੈ ਤੇ ਉਹਦੇ ਇਲਾਜ ਵਾਸਤੇ ਪੀਜੀਆਈ ਭੇਜ ਦਿੱਤਾ ਗਿਆ। ਤਾਂ ਅਸੀਂ ਪੀਜੀਆਈ ਆਪਣੀ ਟੀਮ ਲੈ ਕੇ ਕੱਲ੍ਹ ਸ਼ਾਮੀ ਪਹੁੰਚੇ। ਜਿਹੜੇ ਪੁਲਿਸ ਵਾਲੇ ਉੱਥੇ ਹਾਜ਼ਰ ਸੀਗੇ, ਉਹ ਕਹਿੰਦੇ ਜੀ ਅਸੀਂ ਮਿਲਣ ਨਹੀਂ ਦੇਣਾ। ਸਬ ਇੰਸਪੈਕਟਰ ਹਰਬੰਸ ਸਿੰਘ ਡਿਊਟੀ ਤੇ ਸੀਗਾ ਤੇ ਉਹਨੂੰ ਅਸੀਂ ਜਦੋਂ ਕਿਹਾ ਵੀ ਤੈਨੂੰ ਕਿੱਥੋਂ ਆਰਡਰ ਨੇ ਵੀ ਮਿਲਣ ਨਹੀਂ ਦੇਣਾ, ਵੀ ਤੂੰ ਵਕੀਲਾਂ ਨੂੰ ਕਿਵੇਂ ਨਾ ਕਰ ਸਕਦਾ? ਕਹਿੰਦੇ ਜੀ ਮੈਨੂੰ ਡੀਜੀਪੀ ਪੰਜਾਬ ਨੇ ਕਿਹਾ ਹੋਇਆ। ਫਰੀਦਕੋਟ ਦਾ ਵਕੀਲ ਗਿਆ ਤੇ ਪੁਲਿਸ ਵਾਲੇ ਉਹਦੇ ਉਹਦੇ ਸਿਰ ਤੇ ਚੜ੍ਹ ਕੇ ਬੈਠੇ ਰਹੇ ਤੇ ਕੁਝ ਬੋਲਣ ਨਹੀਂ ਦਿੱਤਾ। ਅਸੀਂ ਅਸੀਂ ਕੱਲ੍ਹ ਮਿਲਣ ਗਏ ਹਾਂ ਤੇ ਜਿਸ ਤਰੀਕੇ ਦਾ ਉਹਨਾਂ ਦਾ ਰਵੱਈਆ ਜੇਲ੍ਹ ਵਾਲਿਆਂ ਦਾ ਤੇ ਪੁਲਿਸ ਵਾਲਿਆਂ ਦਾ, ਉਹ ਸਾਫ਼ ਨਜ਼ਰ ਆ ਰਿਹਾ ਕਿ ਰਵੱਈਆ ਕੋਈ ਬਦਲਿਆ ਨਹੀਂ ਹੈ। ਜੇ ਉਹ ਹਾਈ ਕੋਰਟ ਦੇ ਵਕੀਲਾਂ ਨੂੰ ਕੁਝ ਨਹੀਂ ਸਮਝਦੇ ਤੇ ਉਹ ਬਾਕੀਆਂ ਨੂੰ ਕੀ ਸਮਝਦੇ ਹੋਣਗੇ? ਸੋ ਇਹ ਕਹਿਣਾ ਜੀ ਕਿ ਡੀਜੀਪੀ ਬਦਲ ਦਿੱਤਾ ਤੇ ਹੁਣ ਇਨਸਾਫ ਹੋਏਗਾ ਜੀ, ਅਸੀਂ ਅਸੀਂ ਇਹ ਕਰ ਰਹੇ ਹਾਂ, ਉਹ ਕਰ ਰਹੇ ਹਾਂ, ਸਾਨੂੰ ਇਹ ਸਾਰਾ ਢਕੌਂਸਲਾ ਨਜ਼ਰ ਆ ਰਿਹਾ। ਜੇ ਵਾਕਈ ਕੋਈ ਕੰਮ ਕਰਨ ਵਾਲੀ ਗੱਲ ਹੈਗੀ ਤੇ ਲੋਕਾਂ ਨੂੰ ਨਜ਼ਰ ਆਉਣਾ ਚਾਹੀਦਾ ਵੀ ਇਨਸਾਫ ਹੋ ਰਿਹਾ। ਸੋ ਅਸੀਂ ਜਿਹੜਾ ਹੈਗਾ ਇਸ ਨਤੀਜੇ ਤੇ ਪਹੁੰਚੇ ਹਾਂ ਕਿ ਜਿਹੜੀ ਇਸ ਸਾਰੀ ਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਿਹੜਾ ਇਹਦੀ ਇੰਪਲੀਕੇਸ਼ਨ ਹੋਈ ਹੈ ਉਹਦੇ ਪਿੱਛੇ ਸੱਚ ਕੀ ਹੈ, ਤੇ ਜਿਹੜੀ ਹਿਊਮਨ ਰਾਈਟ ਵਾਇਲੇਸ਼ਨਸ ਹੋਈਆਂ ਰੁਪਿੰਦਰ ਤੇ ਜਸਵਿੰਦਰ ਦੀਆਂ ਤੇ ਬਾਕੀ ਜਿਹੜੇ ਬੰਦੇ ਵੀ ਚੁੱਕ ਕੇ ਇਹਨਾਂ ਨੇ ਮਾਰੇ ਕੁੱਟੇ ਨੇ, ਉਹਦੀ ਵੀ ਸਾਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਸੋ ਇਹ ਅਸੀਂ ਆਪਣੀ ਰਿਪੋਰਟ ਰਿਲੀਜ਼ ਕੀਤੀ ਹੈ ਤਾਂ ਕਿ ਆਮ ਬੰਦਿਆਂ ਨੂੰ ਪਤਾ ਚੱਲ ਸਕੇ।